ਪਹਿਲਾਂ ਪੂਰੀ ਗੱਲ ਪਹਿਲਾਂ
ਇੱਕ ਤੋਂ ਸੱਤ ਸੌ ਮੀਟਰ ਸੌ ਆ ਵੀ ਵੀਰੇ, ਅਰ ਗਿਣਤੀ ਮਾਰ ਲਈ ਬੇਸ਼ੱਕ
ਮਾਰ ਲਓ ਬਿੰਦੀ ਨਾਲ ਜੀ।
ਜਿਵੇਂ ਤੁਹਾਨੂੰ ਚੰਗਾ ਲੱਗਦਾ। ਡੇਢ ਲੱਖ ਹੋ ਗਿਆ ਬਾਈ ਜੀ।
ਅੱਜ ਦੇ ਦਿਨ
ਆਹ ਸਾਇਨ ਕੰਬਾਈਨ ਆਈ ਦੋ ਹਜ਼ਾਰ ਚਾਰ ਮਾਡਲ ਆ, ਠੀਕ ਹੈ ਜੀ, ਚਾਰ ਮਾਡਲ ਦੋ ਹਜ਼ਾਰ
ਪੰਜ ਕੇ ਚਾਰ ਹੈ?
ਚਾਰ ਕਹਿ ਲਾ, ਪੰਜ ਕਹਿ ਲਾ, ਕਹਿ ਲਾ।
ਚਾਰ ਗੱਲ ਦੋ ਹਜ਼ਾਰ ਚਾਰ ਮਾਡਲ ਸਾਇਨ ਕੰਬਾਈਨ ਆ ਜੀ। ਬਾਈ ਦਾ ਨਾਂ ਨਿਰਮਲ ਸਿੰਘ ਸਨ of Arjan Singh, ਪਿੰਡ ਨਸੀਰੇਵਾਲ, ਸ਼ੇਰਪੁਰਾ ਦੋਨਾ, ਜ਼ਿਲ੍ਹਾ ਕਪੂਰਥਲਾ, ਠੀਕ ਹੈ ਜੀ। ਇਹਨਾਂ ਤੋਂ ਕੰਬਾਈਨ ਵਿੱਚ ਹੀ ਬਿੱਟੂ ਬਿੱਟੂ ਸਿੰਘ ਸਨ of son of Piara Singh, ਪਿੰਡ ਗੋਬਿੰਦਗੜ੍ਹ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਗੁਰੂ ਹਰਸਹਾਏ।
ਚਾਰ
ਅੱਜ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਸਾਰੀ ਕਾਗਜ਼ ਪੱਤਰਾਂ ਦੀ ਲਾਉਣ ਦੀ ਜ਼ਿੰਮੇਵਾਰੀ ਬਾਈ ਹੋਰਾਂ ਦੀ ਸੀ, ਅੱਜ ਤੋਂ ਬਾਅਦ ਬਿੱਟੂ ਦੀ ਆ। ਸਾਰੀ ਪੇਮੈਂਟ ਹੋ ਗਈ ਜੀ, ਸਾਰੀ ਪੇਮੈਂਟ ਹੋ ਗਈ ਆ।
ਹੋ ਗਈ, ਹੋ ਗਈ ਸਾਰੀ।
ਅੱਜ ਤੋਂ ਬਾਅਦ ਇਹਨਾਂ ਦੀ ਜ਼ਿੰਮੇਵਾਰੀ ਖਤਮ ਤੇ ਇਹਨਾਂ ਦੀ ਜ਼ਿੰਮੇਵਾਰੀ ਸ਼ੁਰੂ ਆ ਜੀ, ਠੀਕ ਹੈ। ਓਕੇ ਸਾਰਾ ਕੁਝ ਜੀ।
ਠੀਕ ਹੈ ਭਾਈ।
ਹਾਂ, ਅੱਜ ਤਰੀਕ ਬੋਲਦੇ ਕਿ ਨਹੀਂ ਆ?
ਹਾਂ, ਅੱਜ ਤਰੀਕ ਹੈਗੀ ਆ ਜੀ ਇਕੱਤੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਠੀਕ ਹੈ ਜੀ।
ਪਹਿਲਾਂ ਇਹਨਾਂ ਦੀ ਜ਼ਿੰਮੇਵਾਰੀ ਸੀ, ਅੱਜ ਤੋਂ ਬਾਅਦ ਆਪਣੀ ਆ।
ਅੱਜ ਤੋਂ ਬਾਅਦ ਜ਼ਿੰਮੇਵਾਰੀ ਇਹਨਾਂ ਦੀ ਆ।
ਕਾਪੀ ਮਿਲ ਗਈ ਬਿੱਟੂ ਬਾਈ?
ਕਾਪੀ ਕੁਪੀ ਆਪਣੇ ਕੋਲ ਆ ਗਈ, ਨਾਮ ਵਗੈਰਾ ਵੀ ਆ ਗਿਆ।
ਬਸ ਠੀਕ ਹੈ ਜੀ,
ਆਪਾਂ ਇੱਕ ਲਿਖਤੀ ਰੂਪ ਨਹੀਂ ਲਿਆ, ਉਦਾਂ ਆਪਾਂ ਬੋਲ
ਕਾਗਜ਼ ਜੋ ਹੈ ਜੇ ਕੱਚੇ ਪੱਕੇ ਹੈਗੇ ਆ ਦੇ ਦੇ।
ਉਹਦਾ ਬਸ ਵੀਡੀਓ ਰਹਿੰਦੀ।
ਕੇ ਬੋਲ ਕੇ ਦੱਸਤਾ।
ਠੀਕ ਹੈ ਜੀ।
ਠੀਕ ਹੈ ਬਾਈ, ਮਨਜ਼ੂਰ ਹੈ ਨਾ?
ਚੱਲ ਹੁਣ ਤੂੰ ਮੇਰੀ ਗੱਲ ਸੁਣ, ਕੱਟ ਦੇ ਵੀਡੀਓ।
ਕਿਉਂਕਿ ਸਾਡੀ ਜ਼ਿੰਮੇਵਾਰੀ ਕੋਈ ਵੀ ਕੋਈ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜਾ ਰਹੇ ਕੰਬਾਈਨ ਲੈਣ, ਬੰਦੇ ਆਪਣੇ ਨਾਲ ਹੈਗੇ ਆ। ਬੁਲਾਓ ਜੀ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੱਲਾ ਕੱਲਾ ਬੁਲਾਓ ਤੁਸੀਂ ਤਾਂ ਸਾਰੇ, ਇੱਕ ਇੱਕ ਪਤਾ ਨਹੀਂ ਲੱਗਾ ਕਿਸੇ ਨੂੰ। ਤੂੰ ਬੁਲਾ ਪਹਿਲਾਂ ਗੋਰਾ, ਇੱਧਰ ਵਕੀਲ ਤੂੰ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ ਜੀ।
ਹਾਂ, ਹੁਣ ਤੂੰ ਵਹਾਰੇ ਵਾਰੀ ਕੈਮਰਾ ਕਰ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਪਰਲਾ ਵੀ ਉੱਪਰ ਨਾ ਰਹਿ ਗਿਆ ਬੇਲੀ,
ਸਤਿ ਸ਼੍ਰੀ ਅਕਾਲ ਜੀ।
ਬੁਲਾਤੀ ਭਰਾਵਾ ਉਹਨੇ।
ਉਹਨੇ ਬੁਲਾਤੀ, ਦਿਲ 'ਚ ਹੀ ਬੁਲਾਈ ਸੀ ਕਿਤੇ।
ਆਹੋ,
ਤੇ ਆਪਾਂ ਕਿੱਥੇ ਜਾ ਰਹੇ ਗੋਰੇ?
ਆਪਾਂ ਜਾ ਰਹੇ ਹਾਂ ਤਾਜਪੁਰ,
ਤਾਜਪੁਰ। ਇਹ ਕਿੱਥੇ ਹੀ ਰਹਿ ਗਿਆ?
ਇਹ ਲੋਹੀਆਂ ਤੋਂ ਕਪੂਰਥਲਾ ਰੋਡ ਤੇ।
ਇੱਕ ਤਾਂ ਉੱਥੋਂ ਆ ਲੈਣੀ, ਦੂਸਰੀ ਕਿੱਥੋਂ ਲੈਣੀ ਆਪਾਂ?
ਉਹ ਜੀਰਿਓਂ
ਜ਼ੀਰੋ। ਮਾੜੇ ਉੱਚੀ ਬੋਲ, ਫੋਨ ਤੇ ਬੜਾ ਬੋਲਦਾ।
ਜੀਰੇ ਜੀਰੇ ਜੀਰਾ ਸਨੇਰ ਪਿੰਡ,
ਅੱਛਾ, ਇੱਕ ਉੱਥੋਂ ਲਿਆਉਣੀ ਆ। ਉੱਥੇ ਕਿਹੜੀ ਦਸ਼ਮੇਸ਼ ਆ?
ਦਸ਼ਮੇਸ਼ ਚੌਦਾਂ ਮਾਡਲ।
ਤੇ ਬੰਦੇ ਆ ਵਾਹਵਾ ਨਹੀਂ ਆਪਾਂ ਜਾ ਰਹੇ, ਜ਼ਿਆਦਾ ਬੰਦੇ ਲੱਗਦੇ ਆ।
ਬੰਦੇ ਤੁਹਾਨੂੰ ਟਰੈਕਸ ਚਾਹੀਦੀ ਸੀ ਨਾ,
ਤੇ ਕੰਬਾਈਨਾਂ ਵੀ ਦੋ ਨੇ।
ਅਠਾਰਾਂ ਬੰਦੇ ਚਾਹੀਦੇ ਸੀ।
ਓਏ, ਕੰਬਾਈਨਾਂ ਵੀ ਦੋ ਨੇ ਫਿਰ।
ਆ ਜਿਹੜਾ ਦੋ ਤਿੰਨ ਬੰਦੇ ਰੁੱਸ ਗਏ ਨੇ ਆਪਣੇ।
ਤੇ ਫਿਰ ਟਰੈਕਸ ਕਰਾ ਲਿਆਉਂਦੇ।
ਆਹੋ, ਚੀਟਾਂ ਬਣੇ ਹੈਂ।
ਹਾਂ, ਦੂਜੀ ਟੈਂਪੂ ਲੈ ਕੇ ਆਉਣਾ ਕੜੂਕਾ।
ਆਪਾਂ ਟਾਈਮ ਨਾਲ ਇਸ ਕਰਕੇ ਚੱਲੇ ਆ ਕਿ ਆਪਾਂ ਜਲਦੀ ਤੋਂ ਜਲਦੀ ਵਾਪਸ ਆਈਏ, ਕਿਉਂਕਿ ਘਰੇ ਆ ਕੇ ਤੁਹਾਨੂੰ ਹੈਂ।
ਆ ਰਾਤ ਨੂੰ ਵੀਡੀਓ ਬਣਾਉਣੀ ਨਾ, ਫਿਰ ਹਨੇਰਾ ਨਾ ਹੋ ਜਾਏ ਕਿਤੇ।
ਹਾਂ, ਨਹੀਂ ਵੀਡੀਓ ਦਾ ਕੀ ਪਤਾ ਬਣਨੀ ਕਿ ਨਹੀਂ ਬਣਨੀ। ਵੀਡੀਓ ਬਾਪੂ ਨਾਲ ਲਈ ਜਾਂਦੇ ਨਾ, ਮੇਰੇ ਮੇਰੇ ਨਾਲ ਬਿਠਾ ਦਿੱਤਾ। ਮੈਂ ਹੁਣ ਮੈਂ ਬੋਲਾਂ ਕਿਵੇਂ ਇੱਥੇ? ਮੈਂ ਤਾਂ ਕਰਕੇ ਉੱਥੇ ਬਦਲੀ ਕਰਾਇਆ, ਮੈਂ ਵੀ ਉੱਧਰ ਇੱਕ ਲਵਾਓ।
ਇੱਥੋਂ ਕਿਆ ਪਤਾ ਇਹ ਤੈਨੂੰ ਹੈ।
ਹੈਂ, ਤੂੰ ਕੋਲੇ ਹੇਮਕੁੰਟ ਗਿਆ ਸੀ, ਕਿਵੇਂ ਰਿਹਾ ਫਿਰ ਸਫ਼ਰ?
ਹਾਂ, ਵਾਹ ਵਧੀਆ।
ਯਾਤਰਾ ਚੰਗੀ ਹੋਈ ਆ?
ਹੈਂ?
ਦਰਸ਼ਨ ਕਰਕੇ ਆਏ ਜੇ?
ਹਾਂ ਹਾਂ,
ਇਹ ਰਸਤਾ ਰਸਤਾ ਭੁੱਲੇ ਫਿਰ ਫੋਨ ਕੀਤਾ ਜੀ ਫਿਰ।
ਰਸਤੇ ਦੇ ਨਾਲ ਕੰਮ ਹੀ ਇਹ ਬੋਲਣਾ।
ਮਾੜਾ ਮੋਟਾ ਪਤਾ ਭੁੱਲ ਹੀ ਜਾਂਦਾ।
ਤੂੰ ਵੀ ਗੋਰਾ ਚਾਹ ਦੋ ਗੱਲਾਂ ਸੁਣਾ ਦੇ, ਕੋਈ ਸੁਣਾ ਦੇ।
ਮੈਂ ਗੱਲਾਂ ਕੀ ਸੁਣਾਵਾਂ, ਤੂੰ ਦੱਸ ਬੋਲੀ ਜਾ। ਨਹੀਂ ਤੂੰ ਬੋਲੀ ਜਾ।
ਤੇ ਆਪਣੇ ਕੋਲ ਨਹੀਂ ਕੋਈ ਕੰਬਾਈਨ ਖੜੀ ਵੇਚ ਵੇਚਣ ਉੱਥੇ ਕੋਈ?
ਉਹ ਗੱਡੀ ਦੀ ਆਵਾਜ਼ ਆਈ, ਹੋਰ ਕੋਈ ਆਈ।
ਖੜੀ ਆ ਆਪਣੇ ਕੋਲੇ ਸਾਇਨ ਵਿਕਾਊ ਨੌ ਮਾਡਲ,
ਕੀ ਰੇਟ ਉਹਦਾ?
ਉਹ ਦਵਾਂਗੇ ਮਸ਼ੀਨ ਨੌ ਲੱਖ ਦੀ,
ਨੌ ਮਾਡਲ ਨੌ ਲੱਖ ਦੀ, ਇਹ ਕੀ ਸਕਦਾ?
ਫੋਰ ਬਾਈ ਫੋਰ ਵੀ ਨਾਲ ਏ।
ਸਾਨੂੰ ਤੂੰ ਨੌ ਮਾਡਲ ਅੱਠ ਲੱਖ ਦੀ ਲੈਤੀ।
ਇਹਦੇ ਨਾਲ ਫੋਰ ਬਾਈ ਫੋਰ ਵੀ ਹੈਗਾ, ਇੰਜਨ ਪੇਟੀ ਬੰਦ ਆ, ਟਾਇਰ ਨਾਲ ਦੇ ਸੱਤਰ ਪਝੱਤਰ ਪਏ ਆ।
ਅੱਛਾ
ਇੱਕ ਪ੍ਰੀਤ ਆ ਚਾਰ ਮਾਡਲ,
ਅੱਛਾ ਅੱਛਾ, ਦੋਨੇ ਸੇਲ ਕਰਨੀ ਹੈ। ਪ੍ਰੀਤ ਦਾ ਕੀ ਪ੍ਰਾਈਸ ਹੈ
ਦੋਨੇ ਚਾਰ ਲੱਖ ਰੁਪਈਆ।
ਮੌਕੇ ਤੇ?
ਮੌਕੇ ਤੇ ਕਰ ਦਾਂਗੇ ਮਾਨਤਾ ਨਾਲ,
ਕਿੰਨਾ ਕੁ ਹੋ ਸਕਦਾ ਮਾਨਤਾ ਨਾਲ?
ਕਰ ਦਾਂਗੇ ਪੰਜ ਦਸ ਹਜ਼ਾਰ ਦਾ।
ਪੱਕੀ ਗੱਲ ਕਰ, ਤੁੱਕਾ ਨਹੀਂ ਲਾਣਾ ਹੈਂ?
ਤੁੱਕਾ ਤੋਂ ਗਾਹਕ ਲਾ ਕੇ ਸਾਈ ਕੱਢ ਕੇ ਆਣਾ, ਫਿਰ ਦੱਸਾਂਗੇ।
ਫੋਨ ਆ ਗਿਆ ਬਿੱਟੂ। ਅੱਛਾ, ਵੀ ਯਾਨੀ ਕਿ ਹੈਂ
ਬਿੱਟੂ ਫੋਨ ਆਈ ਜਾਂਦਾ।
ਬੰਦੇ ਕਹਿੰਦੇ ਆ ਵੀ ਥੋੜੇ ਜਿਹੇ ਤੰਗ ਹੋ ਕੇ ਆ ਰਿਹਾ ਵੀ ਬੰਦਾ ਬਦਲੀ ਕਰਨਾ ਹੈ। ਤੇ ਬੰਦਾ ਕਿਹੜਾ ਬਿਠਾਓ, ਬੈਠੂਗਾ ਕਿਹੜਾ ਦੱਸੋ ਵੀ।
ਮੈਂ ਬੈਠਾ ਯਾਰ।
ਉਹ ਗੱਡੀ 'ਚ
ਹੋਰ
ਉਧਰ ਬਾਪੂ ਨਾਲ ਬਿਠਾਉਣਾ ਨਾ।
ਕੋਈ ਕੋਈ ਗੱਲ ਸਾਡੇ
ਉਹਦੇ ਟਾਇਰ ਵੀ ਠੀਕ ਠਾਕ ਹੀ ਨੇ। ਗੱਡੀਆਂ ਆਪਾਂ ਲੈ ਕੇ ਜਾ ਰਹੇ ਸੀ ਦੋ, ਇੱਕ ਲੈ ਕੇ ਜਾ ਰਹੇ ਅੱਗੇ ਕਿਹੜੀ ਡੀਆਰ ਹੈ, ਇੱਕ ਆਪਣੇ ਵਾਲੀ ਆ।
ਸਵਿਫਟ ਯਾਰ।
ਬੰਦੇ ਨਾ ਜਿਹੜਾ ਆਪਾਂ ਉਹ ਦੂਜੇ ਨੂੰ ਪੁੱਛਿਆ ਵੀ ਤੂੰ ਜਾਣਾ ਤਾਂ ਮੈਂ ਵੀ ਜਾਣਾ, ਉਹਦਾ ਮੈਂ ਵੀ ਜਾਣਾ, ਸਾਰੇ ਬੰਦੇ ਤਿਆਰ ਹੋ ਗਏ।
ਹੈਲੋ, ਕਿੱਥੇ ਪਹੁੰਚ ਗਏ ਬਾਈ?
ਇਹਦੇ ਕਰਕੇ ਆਪਾਂ ਨੂੰ ਗੱਡੀ ਹੋਰ ਕਰਨੀ ਪੈ ਗਈ ਹੈ। ਤੇ ਮਸ਼ੀਨਾਂ ਵੀ ਤਕਰੀਬਨ ਆਪਾਂ ਦੋ ਲਿਆਉਣੀਆਂ ਨੇ, ਚਾਰ ਬੰਦੇ ਤਾਂ ਉੱਥੇ ਵੰਡੇ ਵੰਡੇ ਜਾਣੇ ਆ।
ਮੈਂ ਪਹੁੰਚ ਚੱਲਿਆ ਤੇ ਯੁਵਰਾਜ ਜਾਣਾ ਨਾਲ।
ਰੋਕ ਲੈ ਇੱਕ ਮਿੰਟ, ਨਹੀਂ ਹੁੰਦਾ ਅਗਲਾ ਉਹਨਾਂ ਬਣਾ,
ਕਿਵੇਂ?
ਅਗਲਾ ਨੂੰ ਬਣਾ ਪੰਜ ਤੇ ਕਰ, ਉਹਨਾਂ ਤੇਜ਼ ਬੜੀ ਕਰਦੀ ਤੇ ਇਵੇਂ ਨਹੀਂ ਹੋਣੀ, ਕੱਟ ਕੇ ਦੁਬਾਰਾ। ਗੱਡੀ ਆਪਾਂ ਗੱਡੀ ਕੀਤੀ ਦੋ, ਇੱਕ ਗੱਡੀ ਆ ਸਾਹਮਣੇ ਜਾ ਰਹੀ ਅੱਗੇ ਸੀ ਐਚ ਨੰਬਰ ਇੱਕ ਚੰਡੀਗੜ੍ਹ ਦਾ ਤੇ ਦੂਜੀ ਆਪਣੀ। ਬੰਦੇ ਤਕਰੀਬਨ ਆਪਾਂ ਗੋਰਾ ਕਿੰਨੇ ਹੋਵਾਂਗੇ, ਕਿੰਨੇ ਹੋਵਾਂਗੇ ਤੁਹਾਨੂੰ ਪੁੱਛਦਾ ਮੈਂ।
ਪੰਜ ਤੇ ਪੰਜ ਦਸ, ਪੰਜ ਤੇ ਚਾਰ ਨੌ ਜਣੇ ਆ।
ਨੌ ਕਿਉਂ ਗਿਆ, ਚਾਰ ਤਾਂ ਮਗਰ ਹੀ ਨਹੀਂ ਖਰੇ ਕਿ ਤਿੰਨ ਨੇ, ਤਿੰਨ ਤੋਂ ਪੰਜ ਆ, ਚਾਰ ਨੌ ਬੰਦੇ ਆ।
ਕਿਉਂ? ਤਿੰਨ ਮਗਰ ਨੇ ਤੇ ਚਾਰ ਹੁੰਦੇ ਜੇ ਆ।
ਤੇ ਖੁਸ਼ੀ ਵੇਲੇ ਇੰਨੀ ਬੰਦਿਆਂ ਨੂੰ ਆ ਕਿ ਸ਼ੌਂਕ ਹੁੰਦਾ ਇੱਕ ਹਨਾ ਕਿ ਕੋਈ ਕੰਮ ਵੀ ਕਰ ਲੈ, ਹੁੰਦਾ ਨਾ ਸ਼ੌਂਕ। ਤੂੰ ਬੋਲਦਾ ਨੀ ਯਾਰ, ਕੀ ਗੱਲ ਹੈ, ਲੜ ਲੁੜ ਕਿਆ ਕਰੋ, ਕੀ ਚੱਕਰ ਹੈ?
ਨਹੀਂ ਨਹੀਂ, ਕੋਈ ਲੜ ਕੇ ਨਹੀਂ।
ਸ਼ੌਂਕ ਹੁੰਦਾ ਨਾ ਕੋਈ ਵੀ ਚੀਜ਼ ਲੈਣ ਜਾਈਏ। ਤੁਸੀਂ ਕਿੰਨੇ ਬੰਦੇ ਜਾਂਦੇ ਜੀ?
ਹਾਂ ਬਿਲਕੁਲ,
ਤੁਸੀਂ ਸਾਰੇ ਚਲੇ ਜਾਂਦੇ, ਇੱਕ ਤਾਂ ਛੱਡਦਾ ਬੰਚਾ ਆ ਜਾਓ।
ਅਸੀਂ ਸਾਰੇ ਜਾਂਦੇ, ਅਸੀਂ ਤਾਂ ਰੋਜ਼ ਲਿਆਉਣੀਆਂ ਹੁੰਦੀਆਂ, ਅਸੀਂ ਤਾਂ ਬਸ ਚਾਰ ਜਣੇ ਜਾਂਦੇ ਵਾਧੂ ਆ।
ਹਾਂ, ਇਵੇਂ ਨਾ ਆਖ ਰੋਜ਼ ਲਿਆਉਣੀਆਂ ਜਿਹੜੇ ਉਹ ਕਰੇ ਦੋ ਤਿੰਨ ਚਲਾਉਣੀਆਂ, ਦੋ ਚਲਾਉਣੀਆਂ ਤੁਸੀਂ ਸੀਜ਼ਨ 'ਚ, ਤੇ ਉਹ ਤੁਸੀਂ ਦੋ ਲੈ ਲਈਆਂ।
ਨਹੀਂ,
ਤੇ ਹੋਰ ਮਸ਼ੀਨਾਂ ਖੜੀਆਂ ਨਾ ਸੇਲ ਤੁਹਾਡੇ ਕੋਲੇ?
ਹਾਂ ਖੜੀਆਂ ਦੋ।
ਹਾਂ, ਦੋ ਹੈਗੀਆਂ ਬਾਈ ਇਹਨਾਂ ਕੋਲ ਸੇਲ ਕਰਨੇ ਨੇ, ਇਹਨੇ ਚਲਾਉਣੀ ਪਲਾਲ ਸੀ, ਇਹਨਾਂ ਸਕੀਮ ਕੋਈ ਕੈਂਸਲ ਵਗੈਰਾ ਹੋ ਗਈ ਆ ਤਾਂ ਕਹਿੰਦਾ ਆਪਾਂ ਸੇਲ ਕਰਨੀ ਆ। ਕੀ ਕਹਿੰਦਾ ਸੀ ਬੰਦਾ ਉਹ?
ਤੂੰ ਹੀ ਕਿਹਾ ਸੀ ਉਹਨੂੰ, ਤੂੰ ਕਹਿੰਦਾ ਪਾਊ ਸਾਨੂੰ ਪੌਣੇ ਪੰਜ ਲੱਖ ਦੀ ਮਸ਼ੀਨ ਮਿਲਦੀ ਆ, ਅਸੀਂ ਪੌਣੇ ਪੰਜ ਲੱਖ ਲਾ ਰਹੇ, ਸਾਢੇ ਚਾਰ ਦੀ ਮਸ਼ੀਨ ਮਿਲਦੀ ਆ।
ਨਹੀਂ, ਮੈਂ ਕੀ ਕਿਹਾ ਸੀ ਉਹਨੂੰ? ਅੱਛਾ ਜੋ ਬੰਦੇ ਨੇ ਪਰਖ ਨਹੀਂ ਕੀਤੀ ਵੀ ਬੰਦਾ ਝੂਠ ਬੋਲ, ਵੀ ਝੂਠ ਬੋਲਿਆ ਕਿ ਸੱਚ ਹੈ ਇਹਦੀ।
ਉਹਨੇ ਪਰਖ ਨਹੀਂ, ਉਹਨੂੰ ਝੂਠ ਬੋਲਦਾ ਪਿਆ ਹੈ।
ਆਪਾਂ ਬੋਲਿਆ ਝੂਠ ਹੈ ਉਹ ਵੀ ਉਹ ਜਾਂਦਾ ਸੀ ਇੰਨੇ ਦੀ ਬਣੂਗੀ ਮਸ਼ੀਨ ਵੀ ਸਾਢੇ ਛੇ ਦੀ, ਇੰਨੇ ਦੀ ਜਾਂ ਕਿੰਨੇ ਦੀ। ਉਹ ਫਿਰ ਉਹਨੂੰ ਆਪਾਂ ਦੱਸਿਆ ਨੀ ਵੀ ਇੱਧਰ ਨੂੰ ਗਏ ਉਹ ਬੰਦੇ, ਪੈਸਾ ਹੀ ਉਹਨਾਂ ਦਾ ਬੜਾ ਮੰਗਿਆ, ਸਵਾ ਕੁ ਸੱਤ ਲੱਖ ਅੰਦਾਜ਼ਾ ਹੀ ਲਾਇਆ ਉਹਨੇ ਗੋਰੀ ਤਰ੍ਹਾਂ, ਆਂਦਾ ਵੀ ਸਵਾ ਕੁ ਲੱਖ ਰੁਪਇਆ ਲੈਣਾ ਆਪਾਂ, ਸਵਾ ਸੱਤ ਲੱਖ। ਤੇ ਅਸੀਂ ਵੇਖ ਕੇ ਮੁੜ ਗਏ ਕਿ ਵੀ ਇਹ ਨਹੀਂ ਆਪਣੇ ਆਪ ਸੁਪਰ ਆਉਂਦੀ। ਬਾਕੀ ਇਹ ਮਸ਼ੀਨ ਬਹੁਤ ਵਧੀਆ ਹਨਾ ਗੋਰੇ, ਜਿਹੜੇ ਬੰਦੇ ਨੇ ਚਲਾਈ ਹੈ ਕਹਿੰਦਾ ਮਸ਼ੀਨ ਵਧੀਆ।
ਬਹੁਤ ਵਧੀਆ ਮਸ਼ੀਨਾਂ ਦਾ।
ਬਾਕੀ ਤੁਹਾਨੂੰ ਜੀ ਆਪਾਂ ਉੱਥੇ ਜਾ ਕੇ ਮਸ਼ੀਨ ਤੇ ਦਿਖਾਉਂਦੇ ਆ ਕਿਸ ਤਰ੍ਹਾਂ ਦੀ ਆਪਾਂ ਖਰੀਦੀ ਆ। ਤੇ ਪਹਿਲਾਂ ਲਿਆਉਣੀ ਆਪਾਂ ਜੀਰੇ ਵਾਲੀ, ਉਹ ਲੋਹੀਆਂ ਵਾਲੀ, ਲੋਹੀਆਂ ਕਿਹੜਾ ਪਿੰਡ ਜਲੰਧਰ ਵਾਲੀ ਸਾਈਡ ਤੋਂ, ਫਿਰ ਬਾਅਦ ਚ ਆਪਾਂ ਲਿਆਵਾਂਗੇ ਇੱਧਰ ਵਾਲੀ ਜੀਰੇ ਵਾਲੀ ਕੱਢਾਂਗੇ ਬਾਹਰ, ਉਹ ਇਹਨਾਂ ਨੂੰ ਤੋੜ ਦਾਂਗੇ ਨਾ ਆਪਾਂ ਉੱਥੋਂ, ਤੇ ਆਪਾਂ ਗੱਡੀ 'ਚ ਅੱਗੇ ਆ ਜਾਂਗੇ।
ਪਹਿਲਾਂ ਲੋਹੀਆਂ ਤਾਸ਼ਪੁਰ। ਹਾਂ,
ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਜੀ ਕੰਬਾਈਨਾਂ ਕੋਲੇ, ਤੇ ਇੰਤਜ਼ਾਰ ਕਰੋ ਜਿੰਨਾ ਟਾਈਮ। ਇੱਧਰ ਅਗਾ ਹੀ ਵੇਖ, ਮੋੜ ਮੋੜ ਬਣਾਈਏ, ਤਿਲਕਣ ਵੀ ਆ।
ਵੀ ਟਰੈਕਟਰ ਦੀ ਬ੍ਰੇਕ
ਨਾਕਾ ਹੁੰਦਾ ਇੱਥੇ ਪੱਕਾ।
ਕੋਈ ਨਹੀਂ ਹੁੰਦਾ।
ਬਾਰਾਂ ਨੂੰ ਨਹੀਂ ਮਿਲਦੇ ਉਹ।
ਕਿਵੇਂ ਮਸ਼ੀਨ ਵੇਖ ਲਈ ਲੱਖਿਆ? ਮਸ਼ੀਨ ਵੇਖ ਲਈ?
ਓਏ ਕੋਈ ਨਹੀਂ ਗਿਆ ਨੇੜੇ।
ਕਾਰ 'ਚ ਤਾਂ ਵੇਖ ਲਈ ਇੱਕ ਵਾਰੀ। ਕਿਵੇਂ ਮਸ਼ੀਨ ਹੈ?
ਵਧੀਆ।
ਤੂੰ ਵੀ ਜਾਣਾ।
ਵਧੀਆ ਮਸ਼ੀਨ ਆ, ਤੈਨੂੰ ਵਧਾਈਆਂ।
ਕਟਰ ਵੇਖੋ ਪਹਿਲਾਂ, ਕਟਰ ਵੇਖੋ, ਆ ਜਾਓ। ਕਟਰ ਜੀ ਹੁੰਦਾ ਆ ਜਰੀ ਛੇ ਪਾਈਪਾਂ ਲੱਗੀ ਹੈ, ਉਹ ਪੰਜ ਵਾਲੀ। ਤੇ ਕਟਰ ਨੂੰ ਪੇਂਟ ਵਗੈਰਾ ਮਾਰਨਾ ਪਊਗਾ। ਟਾਇਰ ਤਕਰੀਬਨ ਨਵੇਂ ਹੀ ਆ। ਐਮ ਐਫ ਸੁਪਰ। ਹਾਂ, ਬਾਕੀ ਕਟਰ ਦਾ ਚੈਸੀ ਲਾਈਨ ਤਕਰੀਬਨ ਸਾਰੀ ਸਹੀ ਆ, ਐਂਗਲ ਉਂਗਲ ਵਗੈਰਾ, ਬਸ ਕਟਰ ਪੇਂਟ ਭਾਲਦਾ ਥੋੜ੍ਹਾ ਜਿਹਾ। ਟਾਇਰ ਤਕਰੀਬਨ ਨਵੇਂ ਹੀ ਆ।
ਕੀ ਰੋਲ ਮੈਂ ਤੈਨੂੰ ਪਤਾ ਤੇ ਹੈਗਾ ਹੀ।
ਵੇਖੋ। ਹਾਂ, ਕੀ ਹੈ?
ਗੋਰੇ ਗੋਰੀ ਨਹੀਂ ਆ ਸਕਦਾ ਇੱਧਰ।
ਕਿੱਥੇ?
ਨਾੜੀ ਪੰਮੇ ਦੇ ਛਾਂ ਕੇ ਰੱਖੇ।
ਕਿਹੜੇ? ਪਾਣੀ ਪੀਓ ਏ ਹੈ ਗੋਰੇ।
ਪੀ ਲਿਆ, ਪੀ ਲਿਆ।
ਅੱਛਾ। ਏ ਯਾਰ, ਐ ਨਾ ਕਰ, ਐ ਨਾ ਕਰ, ਐ ਨਾ ਕਰ, ਐ ਨਾ ਕਰ। ਤੂੰ ਗੱਲ ਕੀਤੀ ਸੀ, ਮੈਂ ਦਿਆਂਗਾ ਇਕੱਤੀ ਪਝੱਤਰ ਹੈ।
ਉਹ ਤਾਂ ਰਾਹ 'ਚ ਟੁੱਟ ਜਾਣੇ ਤੋਂ ਫਾਇਦਾ ਹੀ ਨਹੀਂ।
ਨਹੀਂ, ਬੰਦਾ ਬੰਦਾ ਸਹੀ ਹੈ, ਇਮਾਨਦਾਰ ਬੰਦਾ, ਐਡੀ ਗੱਲ ਨਹੀਂ ਗੀ ਵੀ ਸਮਾਂ।
ਪਰ ਤੁਹਾਡੇ ਵਰਗਾ ਨਹੀਂ ਹੈਗਾ ਜੀ।
ਹਾਂ, ਬਸ ਠੀਕ ਹੈ।
ਠੀਕ ਆ। ਹੈਂ ਬਿੱਟੂ, ਨਾਲ ਆਪਦਾ ਵੀ ਦੱਸ ਦਿਆ ਕਰਨਾ।
ਹੂੰ ਕਿਵੇਂ ਤੁਹਾਡੇ ਵਰਗਾ ਨੀ ਗਾ।
ਤੁਹਾਡੇ ਵਰਗਾ ਤੁਸੀਂ ਕਸਰਾ ਰਹਿਣ ਦਿੰਦੇ ਸਾਡੇ ਤੇ।
ਚੱਲਿਆ ਮਸ਼ੀਨ ਇੱਥੇ ਲੈ ਫਿਰ।
ਐ ਸਿੰਦੇ, ਸਾਡੇ ਤੇ ਕਰਦਾ ਕੰਮ ਪਹੁੰਚਣ ਨਹੀਂ ਦਿੱਤਾ ਛਿੰਦੇ ਨੇ।
ਕਿ
ਛਿੰਦੇ ਨੇ ਸਾਨੂੰ ਤਾਂ ਛਿੰਦੇ ਨੇ ਸਾਨੂੰ ਤਾਂ ਸੇਵਾ ਦਾ ਮੌਕਾ ਨਹੀਂ ਦਿੱਤਾ।
ਟੋਡੇ ਤੇਰਾ ਮੇਰੇ ਟੋਡੇ ਤੇਰਾ ਨਾਟ ਪਛਾਣ ਕਰਕੇ ਬੜਾ ਡੱਬੇ ਹੋਏ ਭਰੇ ਪਏ ਗਿਆ ਇੱਕ ਤਾਂ ਹੈਗਾ ਤੂੰ ਆ।
ਹੂੰ ਉਹ ਟਾਇਰ ਫੋਰ ਬਾਈ ਫੋਰ ਨੂੰ ਉਹ ਜਿਹੜੇ
ਨਹੀਂ ਦੱਸ।
ਮੈਂ ਕਿਹੜੀ ਤਗੜੀ ਦਿੱਤੀ ਨਵੀਂ ਤਾਂ ਗੱਡੀ ਨਾ।
ਇੰਨਾ ਤੁਹਾਨੂੰ ਰੀਲ ਮਿਲ ਗਈ ਬਣੀ ਬਣਾਈ, ਨਹੀਂ ਤਾਂ ਆਪਾਂ ਨੂੰ ਬਣਾਉਣੀ ਪੈਣੀ ਸੀ ਜਾ ਕੇ। ਛਿੰਝਾਂ ਵਾਲੇ ਆਪਾਂ ਦਿੱਤੀ ਤੇ ਪੰਜਾਂ ਲੈ ਲਈ।
ਉਹ ਰੀਲ ਰੀਲ ਲਾਈ ਨਹੀਂ ਹੋਊ ਕਿੰਨੀ ਡਾਰੀ ਨੇ ਹੱਥ ਨਹੀਂ ਆ।
ਹੂੰ ਨਿਊਟਰਲ ਕਰਕੇ ਲੈ ਚੱਲ ਜਾਂਦਾ ਏ। ਹੈਂ?
ਆਈ ਲੋ ਕੱਢ ਵੇਖ ਲੈ।
ਇਹ ਗੇਅਰ ਵਾਲਾ ਥੋੜਾ ਨਾ ਸਟਾਰਟ ਹੋਣਾ ਇਹਨੂੰ, ਚਾਬੀ ਮਰੋੜੇਗਾ ਤਾਂ ਹੋਵੇਗਾ।
ਆਈ ਲੋ ਕੱਢ, ਆਈ ਲੋ।
ਚਾਬੀ ਨਾ ਮਰੋੜੀ।
ਤੂੰ ਗੇਅਰ ਵਾਲਾ ਕਰਦਾ ਇਹਦਾ।
ਇੱਕ ਮਿੰਟ, ਇਹਨੂੰ ਇੱਥੇ ਨਾ, ਇਹਨੂੰ ਇੱਥੇ ਰਹਿਣ ਦੇ।
ਮਸ਼ੀਨ ਉੱਚੀ ਬੜੀ ਕਿ ਬਣਾਉਣ, ਉੱਚੀ ਥਾਂ ਠੱਲੀ ਖੜਾ।
ਮਸ਼ੀਨ ਚ ਕੀ ਹੁੰਦੀ ਨਾ, ਇਹ ਚਾਦਰਾਂ ਖੜਕਦੀ ਫਿਰ ਮਸ਼ੀਨ। ਟਾਇਰ ਸਾਰੇ ਨਵੇਂ ਆ।
ਹੂੰ, ਟਾਇਰ ਵੀ ਨਵੇਂ ਨੇ। ਇੱਧਰ ਹੋਇਆ, ਸਟਾਰਟ ਕਰੋ ਜੀ। ਖੜ ਜਾ, ਪਿਛਾਂ ਹੋ ਜਾ। ਹਾਂ,
ਕਰ ਲਵੇ।
ਹੂੰ,
ਟਾਇਰ ਵਾਲਾ ਕੰਮ ਨਹੀਂ ਮਿਲਣਾ।
ਖਿੜਕੀਆਂ ਨਾ
ਪੁਲੀ ਖੋਲਣ ਵਾਲਾ।
ਕਰੀ ਸਟਾਰਟ ਵਕੀਲਾ। ਪਿਛਾਂ ਜੀ, ਪਿਛਾਂ ਜੀ। ਠੀਕ ਹੈ, ਟੇਕ ਲਾ ਕੇ ਅ ਤੋਰ ਹੈਗਾ ਪਿਛਾਂ।
ਤੈਨੂੰ ਉਦੋਂ ਦਾ ਕੰਮ ਕਰ ਛੱਡ ਤੂੰ ਕੀਤੀ ਨਹੀਂ ਵੇਖ।
ਕਿਵੇਂ
ਆਪ ਦੇ ਪਤਾ ਹੋਏ ਹੋਣੇ ਪਾ ਗਿਆ ਉਹ ਪਾਪ
ਆ ਟੈਂਕੀ ਕਹੀ ਲਿਆ।
ਕਿਵੇਂ ਠੀਕ ਹੈ ਮਸ਼ੀਨ? ਆਏ
ਨਾਲੀ ਤਾਂ ਨਹੀਂ ਪੈਂਦੀ ਉੱਤੇ ਆ ਹਵਾਲੀ ਆਂਦੀ ਤਾਂ ਪਈ ਨਾਲੀ।
ਹਾਂ, ਉਹ ਕੰਪਰੈਸ਼ਰ ਲਾ ਲਾਂਗੇ।
ਤਾਂ ਪਹਿਲੋਂ ਨੇ ਲਾ ਲੈਣਾ।
ਨਹੀਂ ਲੱਥਾ ਵਿੱਚ ਦਾ ਵਿਹਲਾ ਕੀਤਾ ਵਾ।
ਉਧਰ ਕਿਹੜਾ ਥਲ ਤੂੰ
ਹੂੰ, ਆਸਮਾਨ ਸਾਰਾ ਹੀ ਇਹਦਾ ਹੈ। ਥੱਲੋਂ ਡੱਬੇ ਡੱਬੇ ਤੇਲ ਵਾਲਾ ਜਿਹੜਾ ਵੀ ਆਹੋ, ਕੀ ਕਰਨਾ ਈ?
ਉਹ ਵਾਟਰ ਕੂਲਰ ਵੀ ਜਾਂਦਾ ਹੀ ਹੈ।
ਨਟਾਂ ਨੂੰ ਕੀ ਮੈਂ ਖੋਲ ਲੈ,
ਨਾ ਲਾਉਣੇ ਨੇ ਕੰਮ ਨਹੀਂ ਨੇ।
ਕੁਛ ਨਹੀਂ ਦਾ।
ਕੰਮ ਤੂੰ ਕਰਨਾ ਕੋਈ ਤੇ ਟਾਇਰ ਲੈ ਕੇ ਤੂੰ ਖੜ ਜਾਣਾ ਵਾ।
ਆ ਸਮਾਨ ਲੈ ਦੇ ਯਾਰ ਜਿਹੜਾ ਰਹਿੰਦਾ ਮਾੜਾ ਮੋਟਾ ਕੋਈ।
ਕਿਹੜਾ ਲੈ ਕੇ ਦੇਵਾਂ? ਮੈਂ ਤੁਹਾਨੂੰ ਕੀ ਆਖਣ ਲੱਗੀ ਸੀ, ਮੇਰੀ ਪਹਿਲਾਂ ਗੱਲ ਦਾ ਜਵਾਬ ਦੇ।
ਕਿਵੇਂ?
ਮੈਂ ਤੈਨੂੰ ਆਖੀ ਨਾ, ਜਿਹੜਾ ਤੁਸੀਂ ਸਮਾਨ ਜਿਹੜੀ ਸਾਡੇ ਨਾਲ ਤੁਸੀਂ ਮਾੜੀ ਕੀਤੀ, ਉਹ ਤੁਹਾਡੇ ਤੋਂ ਬਦਲਾ ਅੱਜ ਲੈਣਾ ਜੀ ਹੁਣ, ਅੱਜ ਲੈਣਾ
ਅੱਛਾ ਅੱਛਾ, ਅੱਜ ਪਲੇਟ ਵੇ
ਤੂੰ ਹੀ ਲਾਇਆ ਜਾਂ ਨਹੀਂ ਲਾਇਆ ਸਮਾਨ?
ਮੰਗੀ ਨੇ ਵੀ ਮੰਗੀ ਨੇ ਪਲੇਟ ਉਹ ਠੋਕ ਠੋਕ ਦਿੱਤੀ, ਕੋਈ ਜ਼ਹਿਰ ਜੁਲ ਲਾਇਆ ਸੀ ਉਹਦੇ ਤੋਂ ਵਰਾ ਹੋ ਗਿਆ।
ਹੈ।
ਤੇਲ ਹੀ ਕੋਈ ਨਹੀਂ ਵਿਖਾਣਾ ਜਿਹੜਾ ਦਾ ਤੇਲ ਆਉਂਦਾ।
ਕਿੰਦੇ ਚ?
ਮੈਨੂੰ ਤੇ ਲੱਗਦਾ ਆਪਾਂ ਨੂੰ ਧੋ ਲੈ ਬਈਏ ਨੂੰ ਕਿਸੇ ਲਾਈ ਰੱਖਾ ਤੇ ਬੱਠਲਾ ਨਾ ਧੋਂਦੇ ਤੂੰ ਰਹਿਣ ਕੇ ਬਾਲਟੀ ਨਾਲ ਹਨਾ।
ਉਹ ਜਿਹੜਾ ਤੁਸੀਂ ਸਾਡੇ ਨਾਲ ਕੀਤੀ ਉਹਦਾ ਬਦਲਾ ਹੁਣ ਲੈਣਾ ਜੀ ਤੁਹਾਡੇ ਤੋਂ।
ਨਹੀਂ, ਅਸੀਂ ਤਾਂ ਕੁਝ ਨਹੀਂ ਕੀਤਾ, ਅਸੀਂ ਤਾਂ ਲਾਇਆ ਕਿਸੇ ਪੱਖਾ ਲਾਣਾ ਕੱਟ ਲਾ ਇਹਦੇ ਤੇ ਪੱਖਾ ਹੀ ਕੋਈ ਨਹੀਂ ਕਰਦੇ।
ਟੈਂਕੀ ਹੋ ਸਾਡੀ ਲੈ ਦੇ ਇੱਕ ਵਾਰ।
Thank you. ਦੱਸਿਆ ਨੀ ਕਿਹੜੇ ਕੰਮ ਲੈਣਾ ਉਹਦੇ ਦਾ।
ਅਸੀਂ ਆਪਦਾ ਬਣਾ ਜੁਗਾੜ, ਇੱਥੇ ਕੰਪਰੈਸ਼ਰ ਲਾਣਾ ਪੈਣਾ।
ਤੇਲ ਕੇ ਏਅਰ ਕੰਡੇ ਦੇ ਰਾਹ 'ਚ ਡੇਟ ਹੋ ਗਏ ਨੇ ਤੇ
ਨਹੀਂ ਛੱਡੇ ਏਅਰ ਕਲੈਂਡਰ ਜਿਹੜਾ ਅੰਦਰੋਂ ਇਧਰ ਨਿਸ਼ਾਨੀ ਮਟਾਈ ਨਹੀਂ ਗਈ ਇਹਨਾਂ ਤੋਂ।
ਕਿਵੇਂ
ਏਅਰ ਕੈਂਡਰ ਲਾ ਕੇ ਨਾ ਉਹਦੇ ਨਾਲ ਵੀ ਕੋਨੀ ਕੱਸੇ ਤੇ ਉਵੇਂ ਲਾਤਾ ਹੁਣ ਤਾਂ
ਤੂੰ ਉਹਦੇ ਕਿਹੜੇ ਫੇਰ
ਕਹੇ ਨਾ ਨਾਟ
ਉਹ ਮੈਂ ਮੰਨੀ ਜਾਂਦਾ ਕੱਸੇ ਕਹਿੰਦਾ
ਨਾੜ ਚੰਗੀ ਤਰ੍ਹਾਂ ਕਹਿਣੇ ਤੈਨੂੰ ਦੱਸਣੇ ਆ।
ਨਾਟ ਤਾਂ ਕਹੇ ਨਹੀਂ।
ਕ- ਕੱਢ ਕੇ ਕੱਸੇ ਸੀ ਨਾਲ ਤੇ ਕਹਿੰਦਾ ਕੱਸੇ
ਹਾਂ, ਉਹ ਐਡਾ ਤਾਂ ਹੁਣ ਏਅਰ ਕੰਡਰ ਕਿੱਥੇ ਦੇ ਦਈਏ ਭਰਾ, ਪੰਜ ਹਜ਼ਾਰ ਦਾ ਕੱਲਾ ਹੀ ਉਹਦੇ।
ਫਿਰ ਤਾਂ
ਯਾਰ ਦੇ ਦੋ ਫਿਲਟਰ ਵਿੱਚ।
ਉਹ ਤਾਂ ਉਹਨਾਂ ਦਾ ਨੰਬਰ ਦੇ ਕਿ ਇੱਥੇ ਲਿਆ ਕੇ ਲੱਦ ਲਾਂ ਗੁਰੇ,
ਹੈਲੋ।
ਮੈਂ ਚੱਲ ਇੱਥੇ ਲੱਗ ਲੱਦਦੇ ਆ, ਰੇੜ ਕੇ ਲਿਆਵਾਂਗੇ।
ਇੱਥੇ ਲੱਦ ਲਾਂਗੇ।
ਇਹਨੂੰ ਬੈਲਟ ਇਹੋ ਹੀ ਆ ਜਾਣਗੇ ਦੂਜੀ ਨੂੰ ਹੈ ਯਾਰ।
ਇਹੋ ਹੀ ਆਵੇਗੀ
ਘਰੋਂ ਲੈ ਕੇ ਆਉਣੀ ਸੀ ਨਾ ਜਾਂ ਤਾਂ ਫਿਰ ਇਕੱਤੀ ਪੰਜਾਹ ਲੈ ਆਉਂਦੇ ਜਾਂ ਇਕੱਤੀ ਪੱਚੀ।
ਬੱਤੀ ਵਜੇ ਤਿੰਨ ਹਜ਼ਾਰ ਫਿਰ ਲਿਆਵਾਂਗੇ, ਉੱਤੇ ਕਰ ਦਿਓ।
ਬੈਲਟ ਲਾਣੀ ਕਿ ਨਹੀਂ ਆਏ?
ਗੋਰੀ ਆ ਜਾ ਏ, ਕਿੱਥੇ ਗਾ?
ਲੋੜ ਹੀ ਨਹੀਂ ਚੜਾਉਂਦੀ, ਚੜਾਉਣੀ ਆਦੀ ਮਰਜ਼ੀ
ਉਹ ਜੈਕ ਲਾ ਫਿਰ।
ਜਿਵੇਂ ਤੁਹਾਨੂੰ ਚੰਗਾ ਲੱਗਦਾ।
ਟਾਈਮ ਆਪਾਂ ਇਹਦੇ ਤੇ ਬੜਾ ਲਾਤਾ ਇਹ ਮਸ਼ੀਨ ਤੇ, ਤੇ ਦੂਜੀ ਕਦੋਂ ਲੈ ਕੇ ਜਾਵਾਂਗੇ?
ਇੱਕ ਇਹ ਡਾਊਨ ਕਰੀਏ।
ਕੀ ਰੋਲਾ ਕੀ ਹੈ?
ਹਾਂ,
ਨਟ ਲਾਣੇ ਮੜੇ ਦੋ ਪੱਕੇ ਲਾ ਲੈ ਨਟ।
ਨਾੜ ਕੜੇ ਨਾੜ ਪੱਕੇ ਲਾਣੇ ਤੇ ਬੈਲਟ ਪਾਣੀ ਹੈ, ਰੁਕ ਜਾ।
ਹੋਰ ਕਾਹਦੇ ਵਾਸਤੇ? ਬੈਲਟ ਦਾ ਕਿਹਦੇ ਨਾਲ ਕੀ ਕਨੈਕਸ਼ਨ ਹੈ?
ਉਹ ਕਹਿੰਦਾ ਰੁਕ ਜਾ ਯਾਰ।
ਉਹ ਤਾਂ ਐਵੇਂ ਛੇੜਦੇ ਨੇ ਤੈਨੂੰ।
ਹੁਣ ਗੱਲ
ਇਧਰ ਇਹ ਪਿੱਛੇ ਜੋ ਮੰਗੀ ਬਾਬਾ ਲਿਖਿਆ, ਇਹਦਾ ਕੀ ਮਤਲਬ ਹੈ?
ਇਹ ਤੇਰਾ ਨਾਮ ਕੀ ਬਾਬਾ?
ਮੇਰਾ ਵਾਲਾ ਥੋੜਾ ਮੰਗੀ ਬਾਬਾ
ਅਠਾਨਵੇਂ ਇੱਕ ਸੌ ਉਣੰਜਾ, ਤੇਰਾ ਨੰਬਰ ਲੈ ਲੈਣਾ, ਠੀਕ ਹੈ? ਅਠਾਨਵੇਂ ਇੱਕ ਸੌ ਉਣੰਜਾ ਕਿੰਨਾ ਸੀ?
ਨਹੀਂ। ਜਿਹੜੇ ਆਪਾਂ ਜਿਹੜੇ ਆਪਾਂ ਜੱਸੀ ਲੈ ਕੇ ਆਏ ਸੀ, ਉਹਦੇ ਪਿੱਛੇ ਕੀ ਲਿਖਿਆ ਸੀ?
ਚੀਚੇ ਵਾਲੇ
ਚੀਚੇ ਵਾਲੇ। ਇਹਦੇ ਪਿੱਛੇ ਲਿਖਿਆ ਮੰਗੀ ਬਾਬਾ, ਹਨਾ?
ਮੰਗੀ ਬਾ ਮੰਗੀ ਬਾਬੇ ਰਹਿਣ ਲਾਂਗੇ।
ਆਪਾਂ ਕੀ ਲਿਖਾਵਾਂਗੇ? ਨਹੀਂ, ਮੰਗੀ ਬਾਬਾ ਦਾ ਇਹ ਨਹੀਂ ਨਾ, ਮੰਗੀ ਬਾਬੇ ਫੋਨ ਕਰਨ ਕਰੇ ਉਹਨਾਂ ਉਹਨਾਂ ਨਾਲ ਮੰਗੀ ਬਾਬਾ ਬੋਲਦਾ, ਫਾਲ ਵਢਾਉਣੀ ਮੂੰਗੀ ਉਹਨਾਂ ਨੇ।
ਤੁਸੀਂ ਠੱਗੀ ਮੈਂ ਠੱਗ ਗੋਬਿੰਦਗੜ੍ਹ ਲਿਖਾ ਦੇ ਜੀ ਮਗਰ।
ਬਾਕੀ ਇਧਰ ਮਸ਼ੀਨ ਬਾਰੇ ਹੁਣ ਦੱਸ, ਮਸ਼ੀਨ ਕਿਵੇਂ ਆ?
ਮਸ਼ੀਨ ਬਹੁਤ ਵਧੀਆ ਹੈ,
ਨਹੀਂ ਵਧੀਆ ਤਾਂ ਹੈਗੀ ਹੈ, ਚਲੋ ਉਹ ਤਾਂ ਗੱਲ ਠੀਕ ਹੈ ਵੀ ਵੀ ਉੱਦਾਂ ਮਸ਼ੀਨ ਚੈਸੀ ਲੈਣ ਵਗੈਰਾ ਆਪਾਂ ਕਿ ਜਿੰਨੇ ਲਈ ਇਹਨਾਂ ਦੀ ਚੰਗੀ ਕਿ ਮਾੜੀ ਹੈ?
ਵਧੀਆ ਸਾਫ। ਮੈਨੂੰ ਤਾਂ ਪਤਾ ਨਹੀਂ ਲਈ ਕਿੰਨੇ ਦੀ, ਦੱਸੇਗਾ ਤਾਂ ਹੀ ਦੱਸਾਂਗਾ ਮੈਂ।
ਜਿੰਨੇ ਦੀ ਵੀ ਲਈ ਹੈ। ਨਹੀਂ, ਆਪਾਂ ਜਿੰਨੇ ਦੀ ਵੀ ਲਈ ਆ, ਚੰਗੀ ਕਿ ਮਾੜੀ ਉਹ ਉਹ ਸਾਥ।
ਮੈਨੂੰ ਦੱਸੇਗਾ ਫਿਰ ਮੈਂ ਤੈਨੂੰ ਦੱਸ ਦਾਂਗਾ।
ਇਹ ਆਪਾਂ ਲਈ ਆ ਪੰਜ ਦਸ ਦੀ, ਪੰਜ ਦਸ ਦੀ।
ਹੈਂ, ਫਿਰ ਤਾਂ ਯਾਰ ਮਹਿੰਗੀ ਪੰਜ, ਫਿਰ ਤਾਂ ਮਹਿੰਗੀ।
ਹਾਂ, ਕਿੰਨੇ ਦੀ ਚਾਹੀਦੀ ਸੀ?
ਮਾਡਲ ਹੀ ਪੰਜ ਹੈ,
ਕਿੰਨੇ ਦੀ ਚਾਹੀਦੀ ਸੀ?
ਛੇ ਮਾਡਲ ਏ, ਛੇ ਛੇ ਕਿੱਥੇ ਲਿਖਿਆ?
ਪੰਜ ਹੈ, ਪੰਜ ਲਿਖਿਆ ਹੈ ਉੱਪਰਲੇ ਪਾਸੇ
ਕਿੰਨੇ ਦੀ ਚਾਹੀਦੀ ਸੀ?
ਛੇ ਲਿਖਿਆ ਭਰਾਵਾ,
ਪੰਜ।
ਤੂੰ ਦੱਸ ਕਿੰਨੇ ਦੀ ਚਾਹੀਦੀ ਸੀ ਆਪਾਂ ਨੂੰ?
ਮੈਂ ਟਾਇਰ ਟਪਾ ਵਧੀਆ, ਮਸ਼ੀਨ ਤਾਂ ਸਾਢੇ ਚਾਰ ਤੋਂ ਉੱਪਰ ਚਾਹੀਦੀ ਸੀ।
ਸਾਡੇ
ਸਾਢੇ ਚਾਰ ਤੋਂ ਉੱਪਰ ਹੀ ਲਈ ਫਿਰ ਪਤਾ ਤੇਰਾ।
ਹੈਂ
ਤੇ ਆਪਾਂ ਫਿਰ ਸਹੀ ਦੱਸਿਆ ਕਿ ਨਹੀਂ?
ਲਾਈਟਾਂ ਦਾ ਗ੍ਰਾਈਂਡਰ
ਉਹ ਮਾਰਨੇ ਉਹਦੇ ਕੋਲ ਲੈਣੇ, ਉਹ ਗ੍ਰਾਈਂਡਰ ਲਿਆ ਜਾ।
ਫਿਰ ਆਪਾਂ ਸਹੀ ਦੱਸਿਆ ਕਿ ਨਹੀਂ?
ਸਾਢੇ ਚਾਰ ਤੋਂ ਉੱਪਰ ਚਾਹੀਦੀ ਸੀ।
ਮੈਂ ਕਿੱਥੋਂ ਲਿਆਉਣੀ?
ਉਹ ਆਹ- ਉਹ ਨਾ ਕਿ ਗ੍ਰਾਈਂਡਰ ਨਹੀਂ, ਉਹ ਲਾਈਟਾਂ ਲਾਣੀਆਂ ਨੇ।
ਪੰਜ ਤੋਂ ਥੱਲੇ, ਸਾਢੇ ਚਾਰ ਤੋਂ ਉੱਪਰ ਚਾਹੀਦੀ ਮਸ਼ੀਨ।
ਕਿੰਨੇ?
ਪੰਜ ਤੋਂ ਕਿੰਨੀ ਥੱਲੇ?
ਪੰਜ ਤੋਂ ਥੱਲੇ ਨਹੀਂ, ਦੋ ਹਜ਼ਾਰ ਜ਼ਿਆਦਾ ਹੈ, ਜ਼ਿਆਦਾ ਹੋਈ ਦੋ ਹਜ਼ਾਰ।
ਹਜ਼ਾਰ ਦੋ ਹਜ਼ਾਰ ਹੀ ਹੋ ਜਾਂਦੀ ਜ਼ਿਆਦਾ।
ਮੇਰੀ ਗੱਲ ਸੁਣ ਇੱਧਰ, ਅਗਲੇ ਟਾਇਰ ਜੋੜੀ ਕਿੰਨੇ ਦੀ ਮੰਨਦਾ ਤੂੰ?
ਨੱਬੇ ਹਜ਼ਾਰ ਰੁਪਏ ਦੇ
ਹੈਂ,
ਮਗਰਲੇ ਚਾਰੇ
ਟੂਪਾ ਸਮੇਤ।
ਟੋਪਾ ਸਮੇਤ ਪਿਛਲੀ ਜੋੜੀ ਕਿੰਨੇ ਦੀ ਮੰਨਦਾ?
ਹਾਂ, ਜਿਹੜੇ ਆਹ ਟਾਇਰ ਹੈਗੇ ਸਤਾਰਾਂ ਹਜ਼ਾਰ ਦੇ,
ਤੇ ਚਾਰੇ ਟਾਇਰ ਨਵੇਂ ਨੇ। ਸਤਾਰਾਂ ਸਤਾਰਾਂ ਕਿੰਨਾ ਹੋ ਗਿਆ?
ਚੌਂਤੀ ਤੀਹ ਹਜ਼ਾਰ ਦੇ ਟਾਇਰ ਲਾ ਲੈ ਤੇ ਨੱਬੇ ਦੋ ਲਾ ਲੈ, ਕਿੰਨੇ ਹੋ ਗਏ?
ਸਤਾਰਾਂ ਦਾ ਇਕੱਲੇ ਆਹ ਤੀਹ ਹਜ਼ਾਰ ਟਾਇਰ ਲਾ ਲਓ, ਨੱਬੇ ਤੇ ਤੀਹ, ਇੱਕ ਲੱਖ ਵੀਹ,
ਇੱਕ ਵੀਹ ਤੇ ਦਸ ਹਜ਼ਾਰ ਦੀ ਬੈਟਰੀ ਲਾ ਲੈ। ਜੇ ਆਪਾਂ ਮਾੜੀ ਮਸ਼ੀਨ ਲੈਂਦੇ ਤਾਂ ਉਹਨੇ ਖੋਖੇ ਦੇਣੇ ਸੀ।
ਇੱਕ ਲੱਖ ਤੀਹ
ਕਿੰਨਾ ਕੁ?
ਇੱਕ ਤੀਹ ਹੋ ਗਿਆ ਤੇ ਮਸ਼ੀਨ ਕਿੰਨੇ ਦੀ ਰਹਿ ਗਈ ਮਗਰ?
ਇੱਕ ਤੀਹ ਦੇ ਚਾਲੀ ਹਜ਼ਾਰ ਰੁਪਏ ਦਾ ਕੱਟ ਦੇ।
ਰਿਪੇਅਰ ਦਾ।
ਹੂੰ
ਰਿਪੇਅਰ ਜਾਣਾ ਨਵੀਂ
ਇੱਕ ਤੀਹ ਤੇ ਕਿੰਨਾ ਹੋਇਆ? ਇੱਕ ਇੱਕ ਸੱਤਰ।
ਇੱਕ ਸੱਤਰ
ਪਿੱਛੇ ਕਿੰਨੇ ਰਹਿ ਗਏ?
ਪਿੱਛੇ ਰਹਿ ਗਿਆ ਕਿੰਨਾ?
ਤਿੰਨ ਤੀਹ।
ਤਿੰਨ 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 ਜਦੋਂ ਕੋਈ ਦਊਗਾ ਉਹ ਜੀ ਮਸ਼ੀਨ
ਤਿੰਨ ਤੀਹ। ਨਹੀਂ, ਵਧੀਆ ਤੇ ਸਮਾਨ ਹੀ ਨਵਾਂ ਸਾਰਾ ਦਾ।
ਹਾਂ ਹਾਂ, ਬੈਰਿੰਗ ਮਾੜਾ ਪਾਇਆ ਨਾ, ਪਤਾ ਨੀ ਕਿੱਥੋਂ ਲੈ ਆਏ ਨੇ ਕਿਤੇ, ਮੈਂ ਰੈਡੀਮੇਡ ਦੁਕਾਨ ਤੋਂ ਲੈ ਆਏ ਨੇ ਕਿਤੇ।
ਕਿਹੜਾ? ਨਹੀਂ ਨਹੀਂ ਬਾਬਰਿਆ, ਬੈਂਕ ਬਹੁਤ ਵਧੀਆ,
ਬਰਾਕਟੀ ਵੇਖ। ਨਹੀਂ ਨਹੀਂ, ਬੈਰਿੰਗ ਮਾੜਾ ਇਹ।
ਬੈਂਕ ਬਹੁਤ ਵਧੀਆ ਜੀ।
ਲੋਕਲ ਦੇ ਨੂੰ ਕਰਮਾਂ ਨੇ ਜਿੰਨਾ ਮਰਜ਼ੀ ਲਈ ਫਿਰ ਜਾਂਦੀ ਨਹੀਂ ਹਨਾ।
ਦਸ ਹਜ਼ਾਰ ਦੇ ਤੋਂ ਕੱਲੀ ਆ ਵੀ ਨਾਲ ਮਿਲੀ ਸਾਨੂੰ।
ਪੈਪ
ਹਾਂ, ਪੰਜਾਹ ਹਜ਼ਾਰ ਦਾ ਕੰਪਰੈਸ਼ਰ
ਉਹ ਲੋਕੀ ਇਸ ਤੋਂ ਕਮਾ
ਨਹੀਂ, ਇਹਦਾ ਕੀ ਕਾਰਨ ਹੈ? ਆ ਬਰਾਟੀ ਕੇ ਪਿੱਛੇ ਛੱਡਤੀ ਨੇ।
ਉਹਨਾਂ ਕੋਈ ਫੋਰਮੈਨ ਆਪਣੇ ਵਰਗਾ ਚਲੇ ਵੀ ਗਈ।
ਹਾਂ, ਇਹਦਾ ਕੋਈ ਕਾਰਨ ਹੋਵੇਗਾ।
ਨਹੀਂ ਨਹੀਂ
ਇਹ ਤੈਨੂੰ ਮੈਂ ਨਾਟਕ ਲੰਮੇ ਚੂੜੀ ਖਤਮ ਹੋ ਤੇ ਨਾ ਇੱਥੇ ਹੀ ਰਹਿਣ ਦੇ ਨੂੰ।
ਨਹੀਂ, ਇਹ ਕੀ ਕਹਿੰਦੇ, ਇਹ ਲੋਕੀ ਇਸ ਤੋਂ ਪੁਰਾਣੀ ਲਈ ਫਿਰਦੇ ਨੇ ਬਾਹਰ, ਇਹ ਚੰਗੀ ਕਮਾਣੇ ਇਸ ਤੋਂ।
ਨਹੀਂ ਓਏ,
ਅਠਾਨਵੇਂ ਅਠਾਨਵੇਂ ਮਾਡਲ ਲਈ ਫਿਰਦੇ ਲੋਕ।
ਮੇਰੀ ਗੱਲ ਸੁਣ, ਨਿੰਦਰ ਨੇ ਅਠਾਨਵੇਂ ਮਾਡਲ ਲਈ ਹੈ। ਇੱਧਰ ਉਹ ਬਰਾਕਟੀ ਨਾਟ ਦੀ ਚੂੜੀ ਜਦੋਂ ਖਤਮ ਹੋ ਗਈ ਨਾ, ਬੰਦੇ ਨੇ ਉੱਥੇ ਹੀ ਛੱਡਤਾ ਉਹਨੂੰ ਹਨਾ, ਡਬਲ ਕਰਤੇ ਸੀ। ਬਸ ਇਹੀ ਕਹਿੰਦੇ ਚ ਹੈ। ਇਹ ਬਾਹਰੋਂ ਨੌ ਨੰਬਰ, ਅੰਦਰੋਂ ਗਿਆਰਾਂ ਨੰਬਰ ਛਾਪਟ ਆਉਂਦੀ ਕੋਈ?
ਆਉਂਦੀਆਂ ਨੇ ਇਹ ਹੁਣ ਇਹਨੂੰ ਗਿਆਰਾਂ ਹੀ ਪੈ ਜਾਣਗੀਆਂ।
ਆਉਂਦੀਆਂ ਨੇ। ਇਹ ਫਿਰ ਉਹ ਚੀਜ਼ ਹੈ, ਅੰਦਰੋਂ ਗਿਆਰਾਂ ਨਾਭਾਂ।
ਆ ਜਿਹੜੀ ਅਸੀਂ ਨਹੀਂ ਕੱਲ ਪ੍ਰੀਤ ਲੈਂਦੀ ਤੇਰਾਂ ਮਾਡਲ, ਉਹਦੇ ਬਤੇਰਾ ਸਿਸਟਮ ਸੀਗਾ।
ਗੋਰੇ ਹੁੰਦਾ ਹੁਣ ਪਲੇਟ ਦਾ ਕੀ ਬਣੇਗਾ?
ਕਿਹੜੀ ਦਾ?
ਉਹ ਤੇਲ ਬੜਾ ਲੀਕ ਕੀਤਾ ਬੈਠਾ ਇੰਨੀ ਇੰਨੀ ਵਾਰ ਚ ਹੀ।
ਕੁਛ ਨਹੀਂ ਹੁੰਦਾ।
ਉਹ ਤੂੰ ਦਾ ਹੁਣ ਕੁਛ ਨਹੀਂ ਹੁੰਦਾ ਤੂੰ।
ਬੰਦੇ ਨੇ ਪੰਪ ਵਗੈਰਾ ਨਵੇਂ ਪਾਏ ਵਿਚਾਰੇ ਨੇ।
ਹਾਂ, ਇਹ ਕੰਮ ਠੀਕ ਕੀਤਾ ਨੇ, ਪੰਪਾਂ ਦੀ ਰਿਪੇਅਰ ਕੋਈ ਨਹੀਂ, ਕਿਉਂਕਿ ਇਹਨਾਂ ਮੱਕੀ ਦਾ ਕਟਰ ਵਜਨ ਬੜਾ ਬਹੁਤ ਜ਼ਿਆਦਾ ਹੁੰਦਾ ਹੈ।
ਹਿੱਸਾ ਹੀ ਲੱਗਿਆ ਰਿਹਾ ਫੋਰ ਫੋਰ ਦੇ
ਹਾਂ, ਸਿਲੰਡਰ ਵੀ ਨਵਾਂ ਹੈ। ਰਿਪੇਅਰ ਵੱਲੋਂ ਯਾਰ ਆਪਾਂ ਨੂੰ ਪੈਸਾ ਨਹੀਂ ਲਾਉਣਾ ਪੈਣਾ ਇਹਦੇ ਤੇ।
ਨਾ।
ਤੇ ਤਿੰਨ ਤੀਹ ਤੇ ਆਪਾਂ ਨੂੰ ਮਸ਼ੀਨ ਮਾੜੀ ਨਹੀਂ ਹੈਗੀ। ਕੀ ਗਲਤ ਗੱਲ ਹੈ?
ਵਧੀਆ।
ਐਚ ਡੀ ਨੇ, C Ed H D tyre ਹੈ।
H D Sunny Leone H D, Sunny Leone H D,
ਹਾਂ, ਨਾਲ ਆਪਾਂ ਨੂੰ ਫੋਰ ਫੋਰ ਦਾ ਪੱਤਰਾ ਮਿਲ ਗਿਆ ਲੱਗਾ ਲਗਾਇਆ।
ਪੱਤਰਾ ਮੈਂ
Mia Khalifa H D ਵੇਖ ਤੂੰ, ਮੀਆਂ ਖਲੀਫਾ ਐਚ ਡੀ, ਮੀਆਂ ਖਲੀਫਾ ਐਚ ਡੀ।
ਹੈਂ, ਕਿਵੇਂ? ਹੂੰ, ਨਿਊ ਐਚ ਡੀ। ਹਵਾ ਤਾਂ ਇੱਕ ਸੌ ਵੀਹ ਤੋਂ ਹੀ ਵੀ ਤੇ ਹਵਾ ਨਹੀਂ ਬਣਦੀ ਇਹ। ਬੱਚੇ ਮਸ਼ੀਨ ਆਉਣੀ ਆਣਾ ਗੋਰਿਆ, ਸਹੀ ਕੀਤਾ ਕੰਮ ਅਸੀਂ ਫਿਰ ਹਨਾ ਆਦੇ ਵੱਲੋਂ।
ਜਿਹੜਾ ਕੋਈ ਲਾਇਆ, ਜਿਹੜਾ ਸਮਾਨ ਤੁਸੀਂ ਸਾਡਾ ਲਾਇਆ ਉਹ ਸਹੀ ਲਾਇਆ ਤੁਸੀਂ ਆਪਦਾ।
ਉਹਨੇ ਉਹਨੇ ਕਬਰਾ ਨਹੀਂ ਇਧਰ ਉਹਨੇ ਆਖ ਵੀ ਇਹਦੇ ਉਹ ਤੇ ਕੋਈ ਨਹੀਂ ਜਗਾੜਾ ਹੈ। ਦੂਜਾ ਹਵਾ ਵਾਲਾ ਟੈਂਕੀ ਵੀ ਲਾ ਲਿਆ, ਵੀ ਮੁੱਦਾ ਹੀ ਚੱਕਦੀ ਏਦਾਂ ਵੀ ਨਾ ਹਵਾ ਬਣੇ ਤੇ ਨਾ ਹੋ ਜਾ।
ਤੁਹਾਡੇ ਵਰਗੇ ਸੀ ਨਾ ਤੇ ਤੁਸੀਂ ਕੰਪਰੈਸ਼ਰ ਲਾਇਆ ਹੋਇਆ ਜੀ।
ਹਾਂ, ਨਹੀਂ ਅਸੀਂ ਹੁਣ ਨਹੀਂ ਤੇ ਕਰਕੇ ਲਾਇਆ, ਆਪਾਂ ਨੂੰ ਪਤਾ ਨਹੀਂ ਵੀ ਇਹਦਾ ਸੌਦਾ ਹੋਣਾ ਆਪਾਂ ਨੂੰ। ਹੁਣ ਕੰਪਰੈਸ਼ਰ ਇੱਥੇ ਲੱਗਣਾ, ਅੱਗੇ ਪੁਲੀ ਕਿੰਨਾ ਲੱਗੂਗੀ?
ਆਓ ਵੇਖਾਂ।
ਵੇਖ ਲਾ ਵੀਰ, ਜਿਹੜੀਆਂ ਮਸ਼ੀਨਾਂ ਹੁਣ ਅੱਜ ਕੱਲ੍ਹ ਮਾਡਲ ਆ ਰਹੀਆਂ ਨਾ, ਇੱਥੋਂ ਵੇਖ ਲਈ ਇਹਨਾਂ ਨੂੰ, ਜਦੋਂ ਮਸ਼ੀਨ ਹੋ ਜਾਏਗੀ ਨਾ ਨੌ ਦਸ ਨੌ ਸੌ ਚੱਲ ਜਾਏਗੀ, ਇੱਥੋਂ ਖਰਾਬ ਹੋਣ ਲੱਗ ਜਾਏਗੀ।
ਅੱਛਾ, ਸਪੈਸ਼ਲ ਦਿੱਤੀ। ਹੂੰ,
ਜਿਹੜਾ ਪੁਰਾਣਾ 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 ਹੋਇਆ ਪੁਰਾਣਾ ਹੀ ਹੁੰਦਾ।
ਉਹ ਹਾਂ, ਕਣੀਆਂ ਹੋਣ ਲੱਗ ਜਾਂਦੇ ਨੇ।
ਵੇਖ ਲਾ, ਜਿਹੜਾ ਐਂਗਲ ਤੋਂ ਜਿਹੜਾ ਨਹੀਂ ਗਲੀ ਮਸ਼ੀਨ।
ਹੂੰ
ਇਹ ਬੰਦੇ ਨੇ ਖਰੇ ਕਿੰਨੇ ਤੀਹ ਸੀਜ਼ਨ ਇੱਕੇ ਨੇ ਚਲਾਈ ਏ, ਇੱਕੇ ਬੰਦੇ ਨੇ।
ਇੱਕ ਤੀਹ ਸੀਜ਼ਨ ਕਿਉਂ ਪੰਜ ਦੇ ਵਿੱਚ ਲਈ ਸੀ ਉਹਨੇ, ਤੇ ਪੰਜ ਦੇ ਵਿੱਚ ਤਾਂ ਅੱਜ ਆਪ ਹਿਸਾਬ ਲਾ ਲਾ ਤੂੰ, ਪੰਦਰਾਂ ਤੇ ਪੰਦਰਾਂ ਤੇ ਤਿੰਨ ਅਠਾਰਾਂ ਤੇ ਇੱਕ ਸੀਜ਼ਨ ਇਹਨਾਂ ਨੇ ਲਾਇਆ ਹੈ, ਤੇ ਸੈਂਤੀ ਸੀਜ਼ਨ ਚਲਾਈ ਉਹਨਾਂ ਨੇ।
ਹੂੰ, ਆਹੋ। ਹੂੰ, ਇੱਕ ਬੰਦੇ ਨੇ ਸੈਂਤੀ ਸੀਜ਼ਨ ਚਲਾਈ, ਸੈਂਤੀ ਸੀਜ਼ਨਾਂ ਬਾਅਦ ਵਿੱਚ ਹੀ ਉਹਨੂੰ ਕੋਈ ਮੁਸੀਬਤ ਵਗੈਰਾ ਆਈ?
ਸੈਂਤੀ ਸੀਜ਼ਨ ਚਲਾਈ ਉਹਨੇ ਤੇ ਸੈਂਤੀ ਸੀਜ਼ਨ ਚਲਾ ਕੇ ਤੇ ਅਠੱਤੀਵਾਂ ਸੀਜ਼ਨ ਇਹਨਾਂ ਲਾਇਆ। ਉਹ ਵੀ
ਹੁਣ ਚਾਲੀ ਮਹੀਨੇ ਲਾਉਣਾ, ਫਿਰ
ਉਹਨੂੰ ਬਾਕੀ ਕੋਈ ਮੁਸੀਬਤ ਆਈ
ਹੈ।
ਚਾਲੀ ਮਹੀਨੇ ਲਾਉਣਾ।
ਉਦੋਂ ਬਾਅਦ ਇਹਨੇ ਵੇਖੋ ਕਿੰਨੇ ਲਾਉਣੇ ਆ, ਉਦੋਂ ਬਾਅਦ ਫੇਰ ਵੇਖੀ ਜਾਊਗੀ ਜਦੋਂ ਵੇਚਣੀ ਚਾਰ ਲੱਖ ਦੀ ਲੈ ਜਾਂਗੇ ਕਿੰਨੇ ਦਾ।
ਨਾ?
ਵੇਖ ਲਾ, ਅੱਜ ਕੱਲ੍ਹ ਦੇ ਗਲੇ ਜਾਂ ਖਰਾਬ ਹੋ ਜਾਂਦੇ ਕਈ ਵਾਰ, ਉਹ ਵਿੱਚ ਨਵੇਂ ਲਵਾਏ ਜਾਣੇ, ਪਰ ਵਧੀਆ ਪਈਆਂ ਪਈਆਂ।
ਬਿੱਟੂ ਬਾਂਗ ਤੁਸੀਂ ਵੀ ਲਾ ਲਈ ਸੀ ਕਿ ਹੈਗੀ ਸੀ ਭਲਾ ਨਾਲ?
ਸਾਡੀ ਵੀ ਨਾਲ।
ਹੈਗੀ ਸੀ ਨਾਲ।
ਹੂੰ, ਇਹ ਤਾਂ ਫ੍ਰੀ ਮਾਰਗਨ ਬਾਰਾਂ ਛਿਆਲੀ ਫ੍ਰੀ ਵਰਗੀ, ਟਾਇਰ ਨਵੇਂ।
ਕੰਮ ਮਸ਼ੀਨ ਦਾ ਕੰਮ ਬੜਾ ਹੈ।
ਹਾਂ, ਬਹੁਤ ਕੰਮ ਹੋਇਆ ਸੀ, ਸਾਨੂੰ ਪਤਾ ਜਿੰਨਾ ਕੰਮ ਅਸੀਂ ਕੀਤਾ ਹੁੰਦਾ।
ਇਹ ਵੀ ਥੋੜੇ ਕਾਹਲੇ ਪੈ ਗਏ ਨੇ ਵੀ ਇਹਨਾਂ ਮਸ਼ੀਨ ਨੇ ਪੈਸੇ ਬੜੇ ਉਠਾਉਣੇ ਸੀ ਸਾਨੂੰ।
ਕਿਹਨਾਂ ਨੂੰ? ਜੇ ਅਸੀਂ ਪੈਸੇ ਜ਼ਿਆਦਾ ਵਾੜਦੇ ਬਿੱਟੂ ਕਾ ਮਰ ਜਾਣਾ ਸੀ।
ਨਹੀਂ
ਇਹਨਾਂ ਮੈਂ ਇਹਨਾਂ ਬੁੱਢਾ ਇਹਨਾਂ ਬੁੱਢਾ ਪਤਾ
ਤੁਸੀਂ ਦੱਸਣਾ ਹੀ ਇੰਨੇ ਸੀਗੇ, ਕੀ ਪਤਾ ਹੁਣ।
ਕੀ ਤੇ ਇਹਨਾਂ ਨੂੰ ਪਹਿਲੇ ਸਾਢੇ ਚਾਰ ਲੱਖ ਲਿਆ ਵੇ,
ਕਹਿੰਦਾ, ਆਏ ਗੱਲ ਤਾਂ ਸੁਣ, ਆਏ
ਹੈਂ?
ਇਹਨਾਂ ਕਹਿੰਦੇ ਪਹਿਲੇ ਸਾਢੇ ਚਾਰ ਲੱਖ ਲਿਆ ਵੇ।
ਮੇਰੀ ਗੱਲ ਤਾਂ ਸੁਣ।
ਹਾਂ, ਇਹ ਤਾਂ ਹੈ।
ਦੱਸਿਆ ਨਾ ਤਿੰਨ ਤਿੰਨ ਦੀ ਨਾ।
ਇਹ ਆਏ ਇਹਨਾਂ ਦਾ ਬੁੱਢਾ ਪਤਾ ਕੀ ਕਹਿੰਦਾ ਸੀਗਾ?
ਹੂੰ।
ਆ ਬਿੱਟੂ ਮਾਰ ਕੇ ਲੈ ਗਈ ਆਪਣੀ ਜਗ੍ਹਾ ਮਾਰ ਕੇ।
ਇਹ ਗੋਰਿਆ, ਇਹ ਉਹ ਉਹ ਸਵੇਰੇ ਟੂਲ ਭਰਿਆ ਦੇ ਤੇ ਖਾਲੀ ਇੱਕ ਡੱਬਾ ਹੀ ਛੱਡਿਆ ਉੱਤੇ ਉਹਦੇ ਹਨਾ, ਪੈ ਗਿਆ ਜਿਵੇਂ ਉਹ ਮੱਖੀਆਂ ਨਹੀਂ ਪੈਂਦੀ ਹਨਾ।
ਇਹ ਕੁਕੜੀ ਖੰਗਾਰ ਨੂੰ ਪੈਂਦੀ ਏ, ਉਵੇਂ ਪੈ ਹੀ ਸਮਾਨ ਨੂੰ।
ਮਤਲਬ ਦੂਜੇ ਥਿੰਨਰ ਹੀ ਚੁੱਕ ਲਿਆ ਹੋਣੇ ਨੇ, ਇੱਕ ਵਾਰੀ ਪਿਆ ਇੱਥੇ।
ਡੱਬੀ ਡੱਬੀ ਚੁੱਕ ਲੈ ਤੇ ਚਾਰ
ਆਹ ਤੇ ਉਹਨੂੰ ਤੇਲ ਪੁੱਛਿਆ ਕਾਲਾ ਹੈ ਤੇਲ, ਕਿਸਾਨਾਂ ਦਾ ਯਾਰ ਜਿਹੜਾ ਕੁਛ ਹੈਗਾ ਚੁੱਕ ਕੇ ਲਗਾਏ ਤੁਸੀਂ।
ਭਾਈ ਕਰੋ ਘਰੋਂ ਦਾ ਤੂੰ ਟਰੱਕਸ ਕਰਕੇ ਲੈ ਗਿਆ ਹੈ, ਜਿੰਨੀ ਸਮਾਨ ਬੰਦੇ ਲੈ ਕੇ ਆਇਆ ਟਰੱਕਸ ਗੱਡੀ ਕਰਕੇ ਲਿਆਣਾ।
ਇਹ ਬੰਦੇ ਦੋ ਘੱਟ ਗਏ ਨਾ ਸਾਡੇ, ਉਹ ਇੱਕ ਨੇ ਛੱਤ ਪਾਉਣੀ ਸੀ, ਇੱਕ ਨੇ ਕੀ ਕਰਨਾ ਸੀ, ਇੱਕ ਨੇ ਦਵਾਈ ਲੈਣ ਜਾਣਾ ਸੀ ਹਨਾ, ਤੇ ਬੰਦੇ ਦੋ ਹੋਰ।
ਉਹਨਾਂ
ਹੁਣ ਲਾਈਟਾਂ ਖੋਲ ਲਈ ਯਾਰ, ਇਹ ਆਪਾਂ ਇਹ ਨਾ ਕੰਮ ਕਰੇ।
ਜਿਹੜੀਆਂ ਆਹ ਵਾਲੀਆਂ ਲਾਈਟਾਂ ਲਾਉਣੀਆਂ ਹਨਾ।
ਹਾਂ, ਉਹ ਗ੍ਰਾਈਂਡਰ ਨਾਲ ਲਿਆ ਕੇ ਦੇ ਆਖੀ ਮਾੜਾ ਜਿਹਾ।
ਇਹ ਨਵੀਆਂ ਲਾ ਲਈਆਂ।
ਉਹ ਪੱਤਰੀ ਪਲੇਟਾਂ ਲਾਣੀਆਂ ਨਾਲ ਹੈ।
ਉਹਦਾ ਨਾਂ ਕੀ ਭਲਾ? ਜੋਗਿੰਦਰ।
ਮੰਗਾ ਉਹ ਤਾਂ ਆਉਣ ਵਾਲਾ ਜੀ, ਮੰਗੇ ਨੂੰ ਕਹਿ।
ਜੋਗਿੰਦਰ ਕਹਿੰਦਾ ਨਾਂ ਸੀ ਭਲਾ? ਸਾਢੇ ਚਾਰ, ਸਾਢੇ ਚਾਰ ਲੱਖ। ਸਾਈ ਕਿੰਨੇ ਦੇ ਗਿਆ ਸੀ ਆਪਾਂ? ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ ਪੰਜ ਸੌ ਪੰਜ ਸੌ ਵੀ ਨਾਲ ਆਈ ਵਾਲਾ ਹਾਂ।
ਹਾਂਜੀ, ਹਾਂ, ਵੀਹ ਹਜ਼ਾਰ ਪੰਜ ਸੌ ਸੀ। ਉਹ ਪੰਜ ਸੌ ਇਹਦੇ ਦੇਖੋ ਕੱਢ ਲਿਓ ਜੀ।
ਕੀ ਕਰ ਲਾਂਗੇ
ਆਹ ਚੱਕੋ ਜੀ, ਚਾਰ ਲੱਖ ਅੱਸੀ ਹਜ਼ਾਰ ਰੁਪਈਆ ਇਹ ਆਦਾ ਪੂਰਾ ਕਰ ਲਓ ਜੀ।
ਗਿਣੋ ਇਹਨੂੰ, ਗਿਣ ਕੇ ਸਾਈਡ ਤੇ ਕਰੀ ਇਹਨੂੰ।
ਬਾਕੀ ਤੁਹਾਨੂੰ ਸਾਈ ਆਈ ਹੋਈ ਹੈ
ਹਾਂ, ਵੀਹ ਹਜ਼ਾਰ ਤੇ ਪੰਜ ਸੌ ਰੁਪਇਆ।
ਵੀਹ ਹਜ਼ਾਰ ਸਾਈ ਆ, ਵੀਹ ਹਜ਼ਾਰ ਪੰਜ ਸੌ ਤੁਹਾਨੂੰ ਸਾਈ ਆਈ, ਚਾਰ ਲੱਖ ਅੱਸੀ ਹਜ਼ਾਰ ਇਹ ਪਹਿਲਾਂ ਪੂਰਾ ਕਰ ਲਓ।
ਫੜ ਗਣ।
ਗਿਣਤੀ ਮਾਰੋ ਜਿੰਨੇ।
ਇਹ ਹੁਣ ਛੋਟੇ ਨੋਟ ਹੈ ਨਾ, ਉਹ ਵੱਡੇ ਗਿਣੋ ਪਹਿਲਾਂ।
ਵੱਡੇ ਨੇ।
ਹਾਂ,
ਗੋਰਾ ਗਣਾ।
ਆਪਣੇ ਕੋਲ ਦੋ ਹੀ ਰਹਿ ਗਏ। ਉਹਨੇ ਫਿਰ ਫੋਨ ਲਗਾਉਣੀ ਸੀ। ਅਸੀਂ ਗਿਣ ਸਕਦੇ ਜਾਂ ਨਹੀਂ ਗਿਣ ਸਕਦੇ? ਝੋਲਾ ਹੀ ਖਾਲੀ ਹੋ ਗਿਆ। ਪੰਜ ਤੇ ਰੱਖਣਾ ਹੈ।
ਹੂੰ।
ਪਿਛਾਂ ਮਾੜਾ ਜਿਹਾ।
ਨਹੀਂ ਪਿਛਾਂ।
ਤੋਰੇ ਤੋਰ ਦੁਬਾਰਾ ਕਰੀ ਜਾਂਦੇ। ਮੈਂ ਤੂੰ ਗਿਣ ਕੇ ਰੱਖੇ ਉਹ ਤੇਰੀਆਂ ਦੁਬਾਰਾ ਕਰੀ ਜਾਂਦੇ।
ਆ ਨਵੇਂ ਨੋਟ ਇੱਕ ਤੋਂ ਲੈ ਲਿਆ। ਇਹ ਹੈ ਪੂਰੇ ਨੇ ਤਿੰਨ। ਇਹ ਮਸ਼ੀਨ ਚ ਕਢਾ ਕੇ ਲਿਆਏ ਬੈਂਕ
ਨਹੀਂ, ਕੋਈ ਬੰਦਾ ਕਹਿੰਦਾ ਅੱਗੋਂ ਪਤਾ ਨੀ ਕਿੰਨੀ ਥਾਂ ਤੋਂ ਆਉਂਦਾ, ਗਿਣ ਕੇ ਦਿੰਦਾ ਹੈ।
ਨਾਲੇ ਆਹ ਤਾਂ ਹੈ ਹੀ ਬੈਂਕ ਵਾਲੇ ਆ।
ਹੈਗੇ ਸਾਰੇ ਬੈਂਕਾਂ ਦੇ।
ਤੁਸੀਂ ਢਿੱਲਾ ਮੈਂ ਕੁੱਤੇ ਖੜੇ ਹੋ।
ਆਪਣਾ ਸਾਡੇ ਕਹਿੰਦੇ ਆਪਾਂ ਆਪਾਂ ਵੀ ਡੀਲਰ ਆ ਤੁਹਾਡੇ ਵਰਗੇ।
ਬਾਅਦ ਸੀ ਉਹ ਤੇ ਹੁਣ ਜਿਹੜੀ ਛੋਟ ਕਰ ਦੇ ਇਹਨਾਂ ਦੀ। ਲਓ ਜੀ, ਇਹ ਠੀਕ ਹੈ, ਠੀਕ ਹੈ ਜੀ।
ਸਾਂਭ।
ਹੁਣ ਇਹਨਾਂ ਨੂੰ ਕਾਪੀ ਲਿਆ ਦਿਓ ਤੇ ਕਾਗਜ਼ ਪੱਤਰ ਲਿਆ ਦਿਓ। ਐਫੀਡੇਵਿਟ ਤਾਂ ਕਰਾਉਂਗੇ,
ਤਾਂ ਉਹ ਦੂਜਾ ਉਹ ਕਾਗਜ਼ ਜਿਹਾ ਸਾਈਨ ਹੋਏ ਪਏ ਉੱਤੇ ਉਹਦਾ ਉਹ ਚਾਚਾ ਜਿਹੜਾ ਆਪਾਂ ਨੂੰ ਮਾਲ ਮਿਲਿਆ ਉਹ ਫਾਰਮ ਜਿਹਾ,
ਉਹ ਲਿਆ ਦਿਓ ਸਾਰੇ ਤੁਸੀਂ,
ਉਹ ਸਾਰੇ ਲਿਆਏ ਮੈਂ ਦੇ ਦੇ ਕਾਗਜ਼ ਪੱਤਰ।
ਉਹ ਲਿਆ ਦਿਓ।
ਜੋ ਕੁਛ ਲਿਖਾਇਆ ਤਾਂ ਦੇ ਦੇ, ਪੀਡਬਲਯੂ ਦਾ ਕੀ ਲਿਖਾਉਣਾ, ਦੇ ਕਿਹੜਾ ਨਾ ਹੋਣੀ ਹੈ, ਐਵੇਂ ਖਰਚਾ
ਹਾਂ।
ਕੋਈ ਚੱਕਰ
ਕਰਦੇ ਫਿਰੋਗੇ।
ਇਹਨਾਂ ਬੜਾ ਨਹਿਰਾ ਹੈ।
ਠੀਕ ਹੈ, ਬਸ ਠੀਕ ਹੈ। ਸੀਤਾ ਦਾ ਵਾ ਆ ਲਈ ਜੀ ਆਪਾਂ syan ਮਸ਼ੀਨ ਜਲੰਧਰ ਏਰੀਆ ਤੋਂ ਜੀ। ਤੇ ਬਾਕੀ ਆਪਣੇ ਮੁਕੱਦਰ ਆ, ਇਹਨਾਂ ਕੋਲ ਤਾਂ ਬਹੁਤ ਵਧੀਆ ਚੱਲਦੀ ਹੈ। ਜਿਹੜੇ ਬੰਦੇ ਤੋਂ ਲੈਂਦੀ ਆ, ਉਹ ਵੀ ਬੰਦਾ ਗੁਣ ਗਾਉਂਦਾ ਇਹ ਮਸ਼ੀਨ ਬਹੁਤ ਵਧੀਆ ਹੁੰਦਾ ਬਾਈ। ਜਦੋਂ ਵੇਚੋਗੇ ਨਾ ਤਾਂ ਮੈਨੂੰ ਫੋਨ ਜ਼ਰੂਰ ਕਰ ਲਿਆ ਜੇ, ਮਸ਼ੀਨ ਮੈਨੂੰ ਦੇ ਦੇ ਬਸ। ਇਵੇਂ ਆਂਦਾ, ਇਹ ਗੱਲ ਇਦਾਂ ਹੀ ਕੀਤੀ ਉਹਨਾਂ ਨੇ ਬੰਦੇ ਨੇ।
ਹਾਂ, ਐਵੇਂ ਹੀ, ਐਵੇਂ ਹੀ, ਐਵੇਂ ਹੀ, ਐਵੇਂ ਹੀ।
ਉਹਦਾ ਨਾਂ ਕੀ ਸੀ ਬੰਦੇ ਦਾ?
ਮੰਗੀ ਬਾਬਾ।
ਮੰਗੀ ਬਾਬਾ। ਬਾਈ ਮੰਗੀ ਬਾਬੇ ਕੋਲ ਲਈ ਆ। ਇਹਦੇ ਪਿੱਛੇ ਵੀ ਲਿਖਿਆ ਪੂਛ ਦੇ ਮੰਗੀ ਬਾਬਾ ਤੇ ਨੰਬਰ ਨੰਬਰ ਵਗੈਰਾ ਵੀ ਲਿਖਿਆ। ਬੰਦਾ ਬਹੁਤ ਵਧੀਆ ਵਿਚਾਰਾ। ਤੇ ਸਾਨੂੰ ਆਂਦਾ ਮਸ਼ੀਨ ਯਾਰ ਮੈਨੂੰ ਕੋਈ ਮਜਬੂਰੀ ਤੇ ਮੈਂ ਵੇਚੀ ਆ, ਮਸ਼ੀਨ ਵੇਚਣ ਵਾਲੀ ਨਹੀਂ। ਬੰਦੇ ਨੇ ਮੇਰੇ ਖਿਆਲ 'ਚ ਵੀਹ ਤੋਂ ਚਾਲੀ ਚਾਲੀ ਸਾਲ ਚਾਲੀ ਸੀਜ਼ਨ ਮਸ਼ੀਨ ਚਲਾਈ ਆ ਬੰਦੇ ਨੇ। ਤੇ ਮਸ਼ੀਨ ਵੇਲੇ ਕੋਕੇ ਵਰਗੀ ਪਈ ਆ, ਕਿਤੋਂ ਭੋਰਾ ਗਲੀ ਨਹੀਂ। ਬਾਕੀ ਆਪਣੇ ਕਿਸਮਤ ਆ, ਜੋ ਆਪਣੀ ਕਿਸਮਤ ਚ ਆਪਾਂ ਨੂੰ ਮਿਲੂਗਾ। ਆ ਲਈ ਹੈ ਜੀ ਕੰਬਾਈਨ ਆਪਾਂ।